ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੋਬਿੰਦ ਸਿੰਘ ਜੀ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਪਾਤਸ਼ਾਹੀ ਦਸਵੀਂ ਮਹਿੰਤੀਆਣਾ ਸਾਹਿਬ ਵਿਖੇ ਅੱਜ ਮੈਂ ਪਹੁੰਚਿਆ ਹਾਂ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤੇ ਇਹ ਵਲੌਗ ਮੈਂ ਮਾਘੀ ਵਾਲੇ ਦਿਨ ਰਿਕਾਰਡ ਕੀਤਾ ਸੀ 14 ਜਨਵਰੀ 2024 ਨੂੰ, ਤੇ ਇਸ ਵਲੌਗ ਨੂੰ ਮੈਂ Guru Gobind Singh ji ਦੇ ਅਵਤਾਰ ਦਿਹਾੜੇ ਤੇ ਅਪਲੋਡ ਕਰ ਰਿਹਾ ਵਾਂ। ਅਤੇ ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਮਹਿੰਤੀਆਣਾ ਸਾਹਿਬ ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਪਿੰਡ ਮੱਲੇ ਕੋਲ ਸਥਿਤ ਹੈ। ਸਰਬੰਸਦਾਨੀ Guru Gobind Singh ji ਨੇ ਅਨੰਦਪੁਰ ਵਾਲਾ ਕਿਲ੍ਹਾ ਜਦੋਂ ਛੱਡਿਆ ਤੇ ਪੜਾਅ ਦਰ ਪੜਾਅ ਹੁੰਦੇ ਹੋਏ ਗੁਰਦੁਆਰਾ ਸ਼੍ਰੀ mehdiana Sahib ਪਹੁੰਚੇ। ਲੰਮੇ ਜੱਟਪੁਰੇ, ਪਿੰਡ ਚੱਕਰ, ਮਹਿੰਤੀਆਣਾ ਸਾਹਿਬ, ਇਸ ਇਲਾਕੇ ਵਿੱਚ ਗੁਰੂ ਸਾਹਿਬ ਜੀ 20 ਤੋਂ 21 ਦਿਨ ਰਹੇ। Gurdwara Mehdiana Sahib ਦੀ ਢਾਬ ਸੁੰਦਰ ਹੋਣ ਕਰਕੇ ਗੁਰੂ ਸਾਹਿਬ ਜੀ ਨੇ ਇੱਥੇ ਦਾਤਣ ਕੁਰਲਾ ਕੀਤਾ ਅਤੇ ਇਸ਼ਨਾਨ ਵੀ ਕੀਤਾ ਤੇ ਆਪਣੇ ਸਿੰਘਾਂ ਦੇ ਨਾਲ ਅੱਗੇ ਦੀਆਂ ਵਿਚਾਰਾਂ ਕੀਤੀਆਂ ਤੇ ਅੱਗੇ ਦੀ ਰਣਨੀਤੀ ਬਣਾਈ। ਅਤੇ ਇਸ ਸਥਾਨ ਦੀ ਸੇਵਾ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ ਨੇ ਸਾਂਭੀ। ਉਹਨਾਂ ਨੇ 1971 ਦੇ ਵਿੱਚ ਸੰਤ ਸ਼੍ਰੀ ਨਾਰਾਇਣ ਸਿੰਘ ਜੀ ਨਾਨਕਸਰ ਵਾਲਿਆਂ ਤੋਂ ਇਸ ਦਰਬਾਰ ਦੀ ਨੀਂਹ ਰਖਵਾਈ ਤੇ ਪੂਰੇ ਇਲਾਕੇ ਦੀਆਂ ਸੰਗਤਾਂ ਨੇ ਸਾਥ ਦਿੱਤਾ। ਲੱਖਾ, ਮਾਣੂਕੇ, ਮੱਲਾ, ਡੇੜਕਾ, ਚੱਕਰ ਅਤੇ ਹੋਰ ਵੀ ਬਹੁਤ ਸਾਰੇ ਇਲਾਕੇ ਨੇ ਸਹਿਯੋਗ ਦਿੱਤਾ। ਇਸ ਇਲਾਕੇ ਵਿੱਚ ਜੰਗਲਾਂ ਵਿੱਚ ਮੰਗਲ ਲਾਉਣ ਦਾ ਬਾਬਾ ਜੋਰਾ ਸਿੰਘ ਜੀ ਲੱਖਾ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਔਰ ਇਸ ਜਗ੍ਹਾ ਤੇ ਪਹਿਲਾਂ ਛੋਟੀ ਜਿਹੀ ਕੋਠੜੀ ਹੋਇਆ ਕਰਦੀ ਸੀ, ਜਿਸ ਨੂੰ ਦੇਖ ਕੇ ਬਾਬਾ ਜੋਰਾ ਸਿੰਘ ਜੀ ਲੱਖਾ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਔਰ ਉਹਨਾਂ ਨੇ ਫਿਰ ਆਪਣੇ ਪਰਿਵਾਰ ਨਾਲ ਰਾਏ ਮਸ਼ਵਰਾ ਕੀਤਾ ਔਰ ਇਸ ਸਥਾਨ ਤੇ ਅਖੰਡ ਪਾਠ ਦੀ ਆਰੰਭਤਾ ਸ਼ੁਰੂ ਕੀਤੀ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਸ ਸਥਾਨ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਆਉਂਦੀਆਂ ਹਨ।
ਤੇ ਫਿਰ ਬਾਬਾ ਜੀ ਦੇ ਮਨ 'ਚ ਵਿਚਾਰ ਆਇਆ ਕਿ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਕੁਛ ਕੀਤਾ ਜਾਵੇ। ਤੇ ਫਿਰ ਉਹਨਾਂ ਨੇ ਸਾਰੀ ਅਰਦਾਸ ਦਾ ਸੀਨ ਚਰਖੜੀਆਂ ਤੇ ਚੜ੍ਹੇ ਉਹ ਸਾਰੇ ਸਟੈਚੂਆਂ ਵਿੱਚ ਬਣਵਾਏ ਤੇ ਇੱਥੇ ਸਿੱਖਾਂ ਦੀਆਂ ਸ਼ਹਾਦਤਾਂ ਨੂੰ ਸਟੈਚੂਆਂ ਦੇ ਵਿੱਚ ਬਣਵਾਇਆ ਗਿਆ ਵਾ, ਜਿਸ ਨੂੰ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗਾ। ਇੱਥੇ ਆਸ-ਪਾਸ ਦੇ ਸਕੂਲਾਂ ਦੇ ਬੱਚਿਆਂ ਨੂੰ ਲਿਆਇਆ ਜਾਂਦਾ ਵਾ ਤੇ ਸਟੈਚੂਆਂ ਦੇ ਵਿੱਚ ਦੀ ਉਹਨਾਂ ਨੂੰ ਇਤਿਹਾਸ ਦਿਖਾਇਆ ਵੀ ਜਾਂਦਾ ਵਾ ਤੇ ਪੜ੍ਹਾਇਆ ਵੀ ਜਾਂਦਾ ਵਾ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਸਾਡੇ Sikh Itihaas ਵਿੱਚ ਕਿੰਨੀਆਂ ਕੁਰਬਾਨੀਆਂ ਹੋਈਆਂ ਵਾ। ਅਤੇ 2018 ਦੇ ਵਿੱਚ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਵਿਰਾਜੇ। ਤੇ ਇਹ ਆ ਜੀ ਉਹ ਸਰੋਵਰ, ਦਰਸ਼ਨ ਕਰੋ ਜਿੱਥੇ ਗੁਰੂ ਸਾਹਿਬ ਜੀ ਨੇ ਇਸ਼ਨਾਨ ਕੀਤਾ। ਅੱਜ ਮਾਘੀ ਵਾਲੇ ਦਿਨ ਸੰਗਤਾਂ ਦੂਰ ਦੂਰ ਦੇ ਇਲਾਕਿਆਂ ਤੋਂ ਦਰਸ਼ਨ ਕਰਨ ਪਹੁੰਚੀਆਂ ਹਨ, ਕਿਉਂਕਿ ਇਹ ਸਥਾਨ ਦਸ਼ਮੇਸ਼ ਪਿਤਾ ਚਰਨ ਛੋਹ ਪ੍ਰਾਪਤ ਹੈ। ਤੇ ਤੁਸੀਂ ਸਾਰੇ ਜਣੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਇੱਕ ਵਾਰ ਇੱਥੇ ਜ਼ਰੂਰ ਦਰਸ਼ਨ ਕਰਨ ਆਇਓ। ਤੇ ਹਜੇ ਆਪਣੀ ਵੀਡੀਓ ਕਾਫੀ ਬਾਕੀ ਆ ਤੇ ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ। ਦੇਖੋ ਸੰਗਤਾਂ ਪੰਜ ਇਸ਼ਨਾਨਾਂ ਤੇ ਇਸ ਸਰੋਵਰ ਨੂੰ ਨਮਸਕਾਰ ਕਰਦੀਆਂ ਹੋਈਆਂ। ਹੁਣ ਆਪਾਂ ਆਪਣੇ Sikh Itihaas ਦੇ ਬਣੇ ਹੋਏ ਸਟੈਚੂ ਦੇਖਾਂਗੇ। ਇਹ ਆ ਜੀ ਬੰਦਾ ਸਿੰਘ ਬਹਾਦਰ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ, ਇਹ ਆ ਜ਼ਕਰੀਆ ਖਾਨ, ਸਿੱਖਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ। ਤੇ ਇਹ ਆ ਉਹ ਸਾਰੇ ਲੋਕ ਜੋ ਸਿੱਖਾਂ ਦੇ ਸਿਰ ਵੱਢ ਕੇ ਜ਼ਕਰੀਆ ਖਾਨ ਨੂੰ ਪੇਸ਼ ਕਰਦੇ ਪਏ ਹਨ। ਸ਼ਹੀਦ ਭਾਈ ਮਨੀ ਸਿੰਘ ਜੀ। ਇਹ ਆ ਜੀ ਭਾਈ ਕਨ੍ਹਈਆ ਜੀ, ਜਿਹੜਾ ਯੁੱਧ ਦੇ ਵਿੱਚ ਦੋਨਾਂ ਧਿਰਾਂ ਨੂੰ ਪਾਣੀ ਪਿਲਾ ਰਿਹਾ ਸੀ, ਆਪਣਿਆਂ ਨੂੰ ਵੀ ਤੇ ਗੈਰਾਂ ਨੂੰ ਵੀ। ਇਹ ਆ ਜੀ ਸ਼ਹੀਦ ਮਤੀ ਦਾਸ ਜੀ, ਜਿਨ੍ਹਾਂ ਨੂੰ ਆਰੇ ਦੇ ਨਾਲ ਚੀਰਿਆ ਗਿਆ ਸੀ। ਇਹ ਆ ਜੀ ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਜ਼ਾਲਮਾਂ ਨੇ ਕਿਸ ਤਰੀਕੇ ਦੇ ਨਾਲ ਕੁਰਬਾਨ ਕੀਤਾ। ਇਹ ਆ ਜੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਠੰਡੇ ਬੁਰਜ ਦੇ ਵਿੱਚ ਖਲੋਤੇ ਹੋਏ। ਤੇ ਇਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਹੋਏ। ਤੇ ਫਿਰ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਇਹ ਮੋਤੀ ਮਹਿਰਾ ਮਾਤਾ ਗੁਜਰੀ ਜੀ ਨੂੰ ਸਾਹਿਬਜ਼ਾਦਿਆਂ ਦੀ ਖਬਰ ਸੁਣਾ ਰਿਹਾ। ਇਹ ਸਾਰੇ ਲੋਕ ਅੱਜ ਦੂਰੋਂ ਦੂਰੋਂ ਆਏ ਆ ਤੇ ਇਹਨਾਂ ਸਟੈਚੂਆਂ ਨੂੰ ਦੇਖ ਰਹੇ ਆ ਤੇ ਇਤਿਹਾਸ ਨੂੰ ਪੜ੍ਹਦੇ ਪਏ ਆ। ਇਹ ਆ ਜੀ ਮਾਤਾ ਭਾਗੋ, ਜਿਹੜੀ ਜੰਗ ਦੇ ਮੈਦਾਨ 'ਚ ਡਟ ਕੇ ਲੜੀ ਤੇ ਦੁਸ਼ਮਣਾਂ ਦਾ ਸਾਹਮਣਾ ਕੀਤਾ। ਧੰਨ ਆ ਮਾਤਾ।
ਭਾਈ ਮਹਾਂ ਸਿੰਘ ਜੀ ਹੱਥ ਜੋੜ ਕੇ ਅਰਜ਼ ਕਰਦੇ ਹੋਏ। ਇਹ ਹੈ ਜੀ ਸ਼ਹੀਦ ਭਗਤ ਸਿੰਘ ਦਾ ਸਟੈਚੂ, ਜੇਲ੍ਹ ਦੇ ਵਿੱਚ ਬੈਠੇ ਹੋਏ ਬਣਾਇਆ ਗਿਆ। ਤੇ ਇਹ ਹੈ ਜੀ ਸ਼ਹੀਦ ਊਧਮ ਸਿੰਘ ਜੀ ਦਾ ਸਟੈਚੂ। ਸ਼ਹੀਦ ਭਾਈ ਜੈ ਸਿੰਘ ਜੀ ਖਲਕਟ, ਜਿਨ੍ਹਾਂ ਨੂੰ ਪੇੜ ਦੇ ਨਾਲ ਉਲਟੇ ਲਮਕਾ ਕੇ ਉਹਨਾਂ ਦੀ ਖੱਲ ਲਾਹੀ ਗਈ ਸੀ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ। ਭਾਈ ਦਿਆਲਾ ਜੀ, ਇਹਨਾਂ ਨੂੰ ਉਬਲਦੀ ਦੇਗ ਵਿੱਚ ਕਾੜਿਆ ਗਿਆ ਸੀ। ਸਾਈਂ ਮੀਆਂ ਮੀਰ ਜੀ, ਹਰਮੰਦਰ ਸਾਹਿਬ ਦੀ ਨੀਂਹ ਰੱਖਣ ਵਾਲੇ। ਪੀਰ ਬੁੱਧੂ ਸ਼ਾਹ ਜੀ ਗੁਰੂ ਸਾਹਿਬ ਨੂੰ ਚਾਰੋਂ ਪੁੱਤਰ ਭੇਟ ਕਰਦੇ ਹੋਏ, ਤੇ ਗੁਰੂ ਸਾਹਿਬ ਜੀ ਦਾ ਸਟੈਚੂ ਨਹੀਂ ਬਣਾ ਸਕਦੇ, ਇਸ ਕਰਕੇ ਸਿੰਘਾਸਣ ਇਕੱਲਾ ਰੱਖਿਆ ਗਿਆ। ਸਿੱਖ ਰਾਜ ਦੇ ਰਾਜਾ ਮਹਾਰਾਜਾ ਰਣਜੀਤ ਸਿੰਘ ਜੀ, ਸਰਦਾਰ ਸ਼ਾਮ ਸਿੰਘ ਅਟਾਰੀ ਜੀ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਸਰਦਾਰ ਬਘੇਲ ਸਿੰਘ ਜੀ, ਅਕਾਲੀ ਫੂਲਾ ਸਿੰਘ ਜੀ, ਨਿਹੰਗ ਸਿੰਘ, ਸਰਦਾਰ ਹਰੀ ਸਿੰਘ ਨਲੂਆ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਪੁੱਤਰ ਮਹਾਰਾਜਾ ਦਲੀਪ ਸਿੰਘ ਜੀ ਸਿੱਖ ਰਾਜ ਦੇ ਲਾਸਟ ਵਾਲੇ ਰਾਜਾ ਸਨ।
ਸ਼ਹੀਦ ਭਾਈ ਤਾਰੂ ਸਿੰਘ ਜੀ, ਸਰਦਾਰ ਮਹਿਤਾਬ ਸਿੰਘ ਜੀ ਮੀਰਾ ਕੋਟੀਆ, ਸਰਦਾਰ ਸੁੱਖਾ ਸਿੰਘ ਜੀ। ਇਹਨਾਂ ਸਿੱਖਾਂ ਦੀਆਂ ਸ਼ਹਾਦਤਾਂ ਨੂੰ ਦੇਖ ਕੇ ਸਰੀਰ ਦੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ। ਇਹ ਆ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਨੂੰ ਤਸੀਹੇ ਦਿੱਤੇ ਜਾ ਰਹੇ ਆ ਤੇ ਉਹਨਾਂ ਦੇ ਬੱਚੇ ਦਾ ਦਿਲ ਕੱਢ ਕੇ ਉਹਨਾਂ ਦੇ ਮੂੰਹ ਦੇ ਵਿੱਚ ਪਾਇਆ ਗਿਆ ਸੀ। ਫਿਰ ਆਪਾਂ ਲੰਗਰ ਹਾਲ ਵਿੱਚ ਲੰਗਰ ਛਕਣ ਲਈ ਚਲੇ ਗਏ। ਇਹ ਮਾਘੀ ਦੇ ਮੇਲੇ 'ਤੇ ਲੰਗਰ ਬਾਹਰ ਲਗਾਇਆ ਜਾਂਦਾ, ਵੈਸੇ ਅੰਦਰ ਚੱਲਦਾ ਹੁੰਦਾ ਵਾ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੁੰਦਾ ਵਾ, ਇਸ ਕਰਕੇ ਟੈਂਟ ਲਗਾ ਕੇ ਲੰਗਰ ਬਾਹਰ ਹੀ ਲਾਇਆ ਗਿਆ ਵਾ। ਫਿਰ ਆਪਾਂ ਥੋੜ੍ਹਾ ਮਾਘੀ ਦਾ ਮੇਲਾ ਵੀ ਦੇਖਿਆ ਔਰ ਬੱਚਿਆਂ ਨੂੰ ਮਿੱਕੀ ਮਾਊਸ 'ਤੇ ਖੇਡਦੇ ਹੋਏ ਦੇਖਿਆ, ਥੋੜ੍ਹੇ ਬਹੁਤੇ ਝੂਲਿਆਂ ਨੂੰ ਦੇਖਿਆ। ਅਤੇ ਤੁਹਾਨੂੰ ਅਗਰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਜੇ ਮੇਰੇ ਤੋਂ ਵੀਡੀਓ ਬਣਾਉਂਦੇ ਤੋਂ ਅਗਰ ਕੋਈ ਗਲਤੀ ਹੋ ਗਈ ਹੋਈ ਤਾਂ ਮੈਨੂੰ ਮਾਫ ਜ਼ਰੂਰ ਕਰ ਦਿਓ। ਤੇ ਚਲੋ ਜੀ, ਮਿਲਦੇ ਹਾਂ ਜੀ ਆਪਾਂ ਕਿਤੇ ਫਿਰ ਨੈਕਸਟ ਵੀਡੀਓ ਵਿੱਚ, ਕਿਸੇ ਆਪਾਂ ਹੋਰ ਜਗ੍ਹਾ, ਨਵੀਂ ਜਗ੍ਹਾ 'ਤੇ ਜਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਜ਼ਿਆਦਾ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।